ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਹਾਂਜੀ, ਕੀ ਨਾਮ ਹੈ ਤੁਹਾਡੀ? ਵਾਰਡ ਦੇ ਵਿੱਚ ਬਲਦੇਵ ਸਿੰਘ ਧੁੰਨ ਜਿਹੜੇ ਕਿ ਚੋਣ ਉਮਾ- ਉਮੀਦਵਾਰ ਦੇ ਤੌਰ ਤੇ ਉਤਰੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਰਵਿੰਦਰ ਸਿੰਘ ਬੰਟੀ, ਜੋ ਕਿ ਬਵੰਜਾ ਨੰਬਰ ਵਾਰਡ ਦਾ ਵਾਸਾ- ਨਿਵਾਸੀ ਏ। ਮੈਂ ਸੰਗਤ ਨੂੰ ਇਹੀ ਬੇਨਤੀ ਕਰਾਂਗਾ ਕਿ ਸਾਡੇ ਵੀਰ ਜੀ ਬਲਦੇਵ ਸਿੰਘ ਜੀ ਧੁੰਨ ਨੂੰ ਆਪਣਾ ਕੀਮਤੀ ਵੋਟ ਪਾ ਕੇ ਇਸ ਵਾਰਡ ਦਾ ਉਮੀਦਵਾਰ ਬਣਾਈਏ, ਤਾਂ ਜੋ ਅਸੀਂ ਆਪਣੇ ਇਲਾਕੇ ਦਾ ਵਿਕਾਸ ਤਾਂ ਕਰਾਉਣਾ ਹੀ ਏ। ਅਸੀਂ ਸਭ ਤੋਂ ਜ਼ਿਆਦਾ ਨਸ਼ੇ ਨੂੰ ਠੱਲ ਪਾਉਣੀ ਸੰਗਤ ਜੀ। ਜਦੋਂ ਮਾਵਾਂ ਕੀਰਨੇ ਪਾਉਂਦੀਆਂ ਹੀ ਆ, ਨਾਲੀਆਂ ਦੇ ਉੱਪਰੋਂ ਆਪਣੇ ਬੱਚਿਆਂ ਨੂੰ ਚੁੱਕ ਕੇ ਲਿਆਉਂਦੀਆਂ ਨੇ ਨਾ, ਤੇ ਪਤਾ ਉਦੋਂ ਲੱਗਦਾ ਮਾਵਾਂ ਤੇ ਕੀ ਬੀਤਦੀ ਏ। ਤੇ ਜਿਹਦਾ ਘਰ ਉੱਜੜ ਜਾਂਦਾ ਹੈ ਸੰਗਤ ਜੀ, ਉਸ ਨੂੰ ਉਹ- ਉਹਨੂੰ ਪਤਾ ਲੱਗਦਾ ਇੱਕ ਵਾਰੀ। ਤੇ ਇਸ ਲਈ ਮੇਰੀ ਬੇਨਤੀ ਇਹੀ ਏ ਕਿ ਗੁਰਸਿੱਖ ਵੀਰਾਂ ਨੂੰ ਅੱਗੇ ਲਿਆਓ ਤੇ ਨਸ਼ੇ ਤੇ ਠੱਲ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ? ਤੁਸੀਂ ਵਾਰਡ ਬਵੰਜਾ ਦੇ ਵਿੱਚ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਤਰੇ।
ਮੇਰਾ ਨਾਮ ਬਲਦੇਵ ਸਿੰਘ ਧੁੰਨ ਹੈ ਜੀ। ਮੈਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਆ ਔਰ ਵਾਰਡ ਨੰਬਰ ਬਵੰਜਾ ਤੋਂ ਮੈਨੂੰ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਨਾਲ ਲੜਨਿਆ। ਔਰ ਮੇਰੀ ਵਾਰਡ ਨੰਬਰ ਬਵੰਜਾ ਦੀ ਜਿੰਨੀ ਸੰਗਤ, ਉਹਨਾਂ ਨੂੰ ਚਰਨਾਂ 'ਚ ਬੇਨਤੀ ਆ ਕਿ ਮੈਂ ਤੁਹਾਡਾ ਭਰਾ ਵਾਂ, ਬਜ਼ੁਰਗਾਂ ਦਾ ਮੈਂ ਬੱਚਾ ਵਾਂ, ਮਾਵਾਂ ਦਾ ਮੈਂ ਬੱਚਾ ਵਾਂ ਔਰ ਤੁਹਾਡੀ ਵਾਰਡ ਦਾ ਰਹਿਣ ਵਾਲਾ ਵਾਂ। ਤਗੜੇ ਹੋ ਕੇ ਮੇਰੇ ਸਿਰ ਤੇ ਆਸ਼ੀਰਵਾਦ ਦਿਓ ਤੇ ਮੈਂ ਇਸ ਵਾਰਡ ਨੰਬਰ ਬਵੰਜਾ ਦਾ ਵਿਕਾਸ ਆਪਣੇ ਦਿਲੋਂ ਕਰੂੰਗਾ। ਜਦੋਂ ਵੀ ਮੈਨੂੰ ਸੰਗਤ ਆਵਾਜ਼ ਮਾਰੂਗੀ, ਫੋਨ ਕਰਨਗੇ, ਪੰਜਾਂ ਮਿੰਟਾਂ 'ਚ ਉਹਨਾਂ ਦੇ ਹਾਜ਼ਰ ਹੋਊਂਗਾ। ਔਰ ਜਿਹੜੀ ਸੰਗਤ ਨੂੰ ਮੁਸ਼ਕਲ ਆਉਂਦੀ ਹੈ ਵਾਰਡ ਨੰਬਰ ਬਵੰਜਾ ਨੂੰ, ਔਰ ਸੀਵਰ ਬੰਦ ਰਹਿੰਦੇ ਆ, ਲਾਈਟਾਂ ਜਗਦੀਆਂ ਨਹੀਂ, ਰਾਸ਼ਨ ਕਾਰਡ ਕੱਟੇ ਗਏ ਆ, ਪਿਲਸਣਾਂ ਮਾਤਾ ਦੀਆਂ ਕੱਟੀਆਂ ਗਈਆਂ, ਸਾਰੀਆਂ ਚੀਜ਼ਾਂ ਤੇ ਮੈਂ ਦਿਲੋਂ ਮਦਦ ਕਰੂੰਗਾ, ਹਰ ਪੱਖੋਂ ਸੰਗਤ ਦੇ ਵਿੱਚ ਰਹਿ ਕੇ ਕਰਾਵਾਂਗਾ। ਔਰ ਇੱਕ ਹੋਰ ਵੀ ਬੜਾ ਵੱਡਾ ਮਸਲਾ, ਤੁਸੀਂ ਆਪਣਾ ਘਰ ਬੰਦ ਕਰਕੇ ਚਲ ਜਾਓ ਦਸ ਮਿੰਟ ਤੇ ਦਸ ਮਿੰਟ ਮਗਰੋਂ ਚੋਰੀ ਹੋ ਜਾਂਦੀ ਹੈ। ਸਾਡੀ ਵਾਰਡ ਦੇ ਹਾਲਾਤ ਆ। ਤੇ ਜੇ ਗੁਰੂ ਕਿਰਪਾ ਕਰੂਗੀ, ਸੰਗਤ ਸਿਰ ਤੇ ਹੱਥ ਰੱਖੂਗੀ, ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਠੱਲ ਪਾਵਾਂਗੇ। ਨਸ਼ੇ ਦਾ ਬਹੁਤ ਵੱਡੀ ਪ੍ਰੋਬਲਮ ਹੈ। ਨਸ਼ਾ ਮਾਵਾਂ ਦੇ ਪੁੱਤ ਖਾ ਖਾ ਮਰਦੇ ਜਾਂਦੇ ਆ, ਮਾਵਾਂ ਆਪਦੇ ਬੱਚਿਆਂ ਨੂੰ ਵੈਣਗਾਂ 'ਚ ਚੁੱਕ ਕੇ ਲਿਆਉਂਦੀਆਂ। ਇਸ ਕਰਕੇ ਸਾਰੀਆਂ ਚੀਜ਼ਾਂ ਤੇ ਕੰਮ ਕਰਾਂਗੇ। ਸੰਗਤ ਦਾ ਜਿਹੜਾ ਸੰਯੋਗ ਆ, ਸੰਗਤ ਦਾ ਆਸ਼ੀਰਵਾਦ ਆ, ਉਹ ਬਹੁਤ ਵੱਡਾ। ਮੇਰੀ ਬੇਨਤੀ ਹੈ ਵਾਰਡ ਨੰਬਰ ਬਵੰਜਾ ਨੂੰ, ਸਾਰੀ ਸੰਗਤ ਨੂੰ ਕਿ ਸਿਰ ਤੇ ਹੱਥ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ।
ਕੀ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਪੰਜਾਬ ਦੀ ਪਾਰਟੀ ਨੂੰ ਅੱਗੇ ਆਉਣਾ ਚਾਹੀਦਾ?
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਔਰ ਆਪਣੇ ਲੋਕਾਂ ਦੀ ਪਾਰਟੀ ਹੈ। ਅੱਗੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸੇ- ਅਹ ਸਰਕਾਰ ਰਹੀ ਹੈ, ਸੇਵਾ ਕਰਦੀ ਰਹੀ ਹੈ ਸਰ- ਸ਼੍ਰੋਮਣੀ ਅਕਾਲੀ ਦਲ। ਔਰ ਸ਼੍ਰੋਮਣੀ ਅਕਾਲੀ ਦਲ ਨੇ ਹਰ ਸਹੂਲਤ ਦਿੱਤੀ। ਉਹੀ ਸਹੂਲਤਾਂ ਅੱਜ ਜਿਹੜੀਆਂ ਆਮ ਆਦਮੀ ਪਾਰਟੀ ਹੌਲੀ ਹੌਲੀ ਕਰਕੇ ਕੱਟੀ ਜਾਂਦੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਜਿੰਨੀਆਂ ਯਾਦਗਾਰਾਂ ਬਣਾਈਆਂ, ਜਿੰਨੇ ਵੀ ਮੰਦਰਾਂ ਦੇ ਪੈਸੇ ਲਾਏ, ਕਿਤੇ ਵੀ ਰਾਮ ਤੀਰਥ ਬਣਾਇਆ, ਦਰਬਾਰ ਸਾਹਿਬ ਦੇ ਬਾਹਰ ਗਲਿਆਰਾ ਦਾ ਪਲਾਜ਼ਾ ਬਣਾਇਆ, ਕਿੱਡਾ ਵੱਡਾ ਅਕਾਲੀ ਦਲ ਦੀ ਸਰਕਾਰ ਵੇਲੇ ਬਣਿਆ। ਇਹ ਬੜੀਆਂ ਵੱਡੀਆਂ ਯਾਦਗਾਰਾਂ ਅਕਾਲੀ ਦਲ ਨੇ ਬਣਾਈਆਂ। ਸੰਗਤ ਚਾਹੁੰਦੀ ਆ ਕਿ ਅਕਾਲੀ ਦਲ ਨੂੰ ਦਿਲੋਂ ਪਿਆਰ ਕਰਦੇ ਆ ਕਿ ਅਕਾਲੀ ਦਲ ਸਰਕਾਰ ਆਵੇ। ਗੁਰੂ ਕਿਰਪਾ ਕਰੇ, ਜ਼ਰੂਰ ਆਵੇਗੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਆਪਣੇ ਵਾਰਡ ਦੇ ਲੋਕਾਂ ਨੂੰ?
ਮੈਂ ਆਪਣੀ ਵਾਰਡ ਬਵੰਜਾ ਨੰਬਰ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਆਪਣੇ ਬੱਚੇ ਦੇ ਸਿਰ ਤੇ ਹੱਥ ਰੱਖੋ। ਮੈਂ ਚੌਵੀ ਘੰਟੇ ਤੁਹਾਡੇ ਵਿੱਚ ਰਹਿ ਕੇ ਤੁਹਾਡੀ ਸੇਵਾ ਕਰੂੰਗਾ, ਤੁਹਾਡੇ ਤੋਂ ਬਾਹਰ ਨਹੀਂ ਜਾਊਂਗਾ।